ਪਾਸ਼ੰਮੀ ਭਾਗ ਪੰਜਾਬ ਵੱਲੋਂ ਹਰ ਸਾਲ ਪੰਜਾਬੀ ਦੀਆਂ ਸਰਵੋਤਮ ਪੁਸਤਕਾਂ ਨੂੰ ਪੁਰਸਕਾਰਿਤ ਕੀਤਾ ਜਾਂਦਾ ਹੈ ਜਿਸ ਵਿੱਚ ਇਹਨਾਂ ਦੇ ਲੇਖਕ ਨੂੰ 30000 ਰੁਪਏ ਨਕਦ ਸਨਮਾਨ ਚਿੰਨ੍ਹ ਅਤੇ ਦਸ਼ਲਾ ਲਾਭ ਦਿੱਤਾ ਜਾਂਦਾ ਹੈ ਇਸ ਸਾਲ ਦੇ ਪੁਰਸਕਾਰ ਲਈ ਸਾਡੇ ਕੋਲ 2024 ਵਿੱਚ ਛਪੀਆਂ 273 ਪੁਸਤਕਾਂ ਪ੍ਰਾਪਤ ਹੋਈਆਂ ਜਿਨ੍ਹਾਂ ਵਿੱਚੋਂ ਵੱਖ-ਵੱਖ ਬਨਗੀਆਂ ਦੀਆਂ ਅਸੀਂ 10 ਪੁਸਤਕਾਂ ਪੁਰਸਕਾਰ ਵਾਸਤੇ ਚੁਣੀਆਂ ਨੇ ਸਾਡੇ ਮਲੰਕੜਕਾਰਾਂ ਵੱਲੋਂ ਕੀਤੇ ਬਲੰਕਣ ਦੇ ਆਧਾਰ ਤੇ ਤੇ ਅਸੀਂ ਅੱਜ ਇਹਨਾਂ ਦਾ ਐਲਾਨ ਕਰਦੇ ਹਾਂ ਉਹਨਾਂ ਦਾ 10 ਕਿਤਾਬਾਂ ਦਾ 2025 ਦਾ ਪਹਿਲਾ ਪੁਰਸਕਾਰ ਭਾਈ ਵੀਰ ਸਿੰਘ ਪੁਰਸਕਾਰ ਜਿਹੜਾ ਜੀਵਨੀ ਸਵੈ ਜੀਵਨੀ ਜਾਤਾਂ ਤੇ ਰੇਖਾ ਚਿੱਤਰ ਲਈ ਦਿੱਤਾ ਜਾਂਦਾ ਉਹ ਦੇ ਲਈ ਗੁਰਿੰਦਰਜੀਤ ਸਿੰਘ ਦੀ ਕਿਤਾਬ ਬਰਫ ਵਿੱਚ ਉੱਗੇ ਅਮਨਤਾਸ ਚੁਣੀ ਗਈ ਹੈ ਨਾਨਕ ਸਿੰਘ ਪੁਰਸਕਾਰ ਨਾਵਲ ਲਈ ਦਿੱਤਾ ਜਾਂਦਾ ਤੇ ਇਸ ਵਾਰ ਜਸਵੀਰ ਰਾਣਾ ਦਾ ਨਾਵਲ 70 ਫੀਸਦੀ ਪ੍ਰੇਮ ਕਥਾ 70 ਫੀਸਦੀ ਪ੍ਰੇਮ ਕਥਾ ਜਸਵੀਰ ਰਾਣਾ ਦੀ ਕਿਤਾਬ ਨੂੰ ਦਿੱਤਾ ਜਾਣਾ ਨਾਨਕ ਸਿੰਘ ਪੁਰਸਕਾਰ ਕਿਸੇ ਤਰ੍ਹਾਂ ਪ੍ਰਿੰਸੀਪਲ ਸਜਾਨ ਸਿੰਘ ਪੁਰਸਕਾਰ ਕਹਾਣੀ ਤੇ ਮਿੰਨੀ ਕਹਾਣੀ ਦੀ ਕਿਤਾਬ ਨੂੰ ਦਿੱਤਾ ਜਾਂਦਾ ਤੇ 2025 ਦਾ ਇਹ ਪੁਰਸਕਾਰ ਭਗਵੰਤ ਰਸੂਲਪੁਰੀ ਦੀ ਪੁਸਤਕ ਡਿਲੀਵਰੀ ਮੈਨ ਨੂੰ ਦਿੱਤਾ ਜਾਣਾ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਨਵੰਦ ਸਫਰਨਾਮਾ ਵਿਅੰਗ ਇਹਨਾਂ ਦੇ ਜਿਹੜੀ ਸਭ ਤੋਂ ਵਧੀਆ ਕਿਤਾਬ ਹੁੰਦੀ ਹੈ ਉਸ ਨੂੰ ਦਿੱਤਾ ਜਾਂਦਾ ਹੈ ਤੇ 2025 ਦਾ ਇਹ ਪੁਰਸਕਾਰ ਡਾਕਟਰ ਪਰਮਜੀਤ ਢਿੰਗਰਾ ਦੀ ਕਿਤਾਬ ਕਿਤਾਬ ਜੋ ਅਜੇ ਬਾਕੀ ਹੈ ਇਸ ਨੂੰ ਦਿੱਤਾ ਜਾਏਗਾ ਯਾਨੀ ਗੁਰਮੁਖ ਸਿੰਘ ਮੁਸਾਫਰ ਕਪਤਾ ਲਈ ਦਿੱਤਾ ਜਾਂਦਾ ਇਸ ਪੁਰਸਕਾਰ ਲਈ ਸ਼ਮੀਲ ਦੀ ਕਿਤਾਬ ਕਿਤਾਬ ਤੇਗ ਚੁਣੀ ਗਈ ਹੈ ਇਸ ਨੂੰ ਯਾਨੀ ਗੁਰਮੁਖ ਸਿੰਘ ਮੁਸਾਫਰ ਕਪਤਾ ਪੁਰਸਕਾਰ ਮਿਲੇਗਾ ਪ੍ਰੋਫੈਸਰ ਗਰਦਿਆਲ ਸਿੰਘ ਪੁਰਸਕਾਰ ਅਨੁਵਾਦ ਵਿੱਚ ਦਿੱਤਾ ਜਾਂਦਾ ਚੰਦਰ ਤਿਰਖਾ ਦੀ ਕਿਤਾਬ ਦਾ ਵਧੀਆ ਅਨੁਵਾਦ ਕੀਤਾ ਡਾਕਟਰ ਸੁਭਾਸ਼ ਭਾਸਕਰ ਨੇ ਤੇ ਉਹਨਾਂ ਦੀ ਕਿਤਾਬ ਅਨਮੰਡਿਆ ਪੰਜਾਬ ਨੂੰ ਪ੍ਰੋਫੈਸਰ ਗੁਰਬিয়াল ਸਿੰਘ ਪੁਰਸਕਾਰ ਭੇਟ ਕੀਤਾ ਜਾਊਗਾ। ਡਾਟਰ ਮੈਂਸਰਨ ਦਾਵਾ ਪੁਰਸਕਾਰ ਗਿਆਨ ਸਹਿਤ ਲਈ ਜਾਂ ਸਭ ਤੋਂ ਵਧੀਆ ਸੰਪਾਦਨ ਦੀ ਕਿਤਾਬ ਨੂੰ ਦਿੱਤਾ ਜਾਂਦਾ ਹੈ ਤੇ ਇਸ ਵਾਰ ਤੇ ਇਸ ਵਾਰ ਚੁਣੀ ਗਈ ਆਮਿਆ ਕਮਨ ਦੁਆਰਾ ਸੰਪਾਦਿਤ ਕਿਤਾਬ ਇਮਰੋਜ਼ ਨਾਵਾ ਇਸ ਨੂੰ ਇਹ ਪੁਰਸਕਾਰ ਦਿੱਤਾ ਜਾਏਗਾ। ਗੁਰੂ ਹਰਕ੍ਰਿਸ਼ਨ ਪੁਰਸਕਾਰ ਬਾਲ ਸਾਹਿਤ ਲਈ ਦਿੱਤਾ ਜਾਂਦਾ ਤੇ ਇਸ ਵਾਸਤੇ ਇੰਦਰਪ੍ਰੀਤ ਸਿੰਘ ਧਾਮੀਨ ਦਾ ਨਾਵਲ ਸੁਪਨ ਸਾਜ਼ ਚੁਣਿਆ ਗਿਆ ਇਸ ਪੁਰਸਕਾਰ ਲਈ ਇਸੇ ਤਰ੍ਹਾਂ ਡਾਟਰ ਅਤਰ ਸਿੰਘ ਪੁਰਸਕਾਰ ਅਲੋਚਨਾ ਦੀ ਸਭ ਤੋਂ ਵਧੀਆ ਕਿਤਾਬ ਨੂੰ ਦਿੱਤਾ ਜਾਂਦਾ ਤੇ ਇਸ ਵਾਸਤੇ ਚੁਣੀ ਗਈ ਗੁਰਦੀਪ ਸਿੰਘ ਦੀ ਪੁਸਤਕ ਇਹ ਦੇਸ਼ ਪੰਜਾਬ ਦੀ ਸਮਝ ਨਹੀਂ ਇਹ ਦੇਸ਼ ਪੰਜਾਬ ਦੀ ਸਮਝ ਨਹੀਂ ਗੁਰਦੀਪ ਦੀ ਕਿਤਾਬ ਇਸ ਨੂੰ ਇਹ ਦਿੱਤਾ ਜਾਏਗਾ ਡਾਕਟਰ ਅਤਰ ਸਿੰਘ ਪੁਰਸਕਾਰ ਭਾਈ ਕਾਨ ਸਿੰਘ ਨਾਭਾ ਪੁਰਸਕਾਰ ਪੰਜਾਬੀ ਟਿਕਾਕਾਰੀ ਕੋਸ਼ਕਾਰੀ ਭਾਸ਼ਾ ਵਿਗਿਆਨ ਜਾਂ ਵਿਆਕਰਣ ਨਾਲ ਸੰਬੰਧਿਤ ਪੁਸਤਕ ਲਈ ਦਿੱਤਾ ਜਾਂਦਾ ਤੇ ਇਸ ਵਾਰ ਜਗਤਾਰ ਸਿੰਘ ਸੋਖੀ ਦੀ ਪੁਸਤਕ ਪੰਜਾਬੀ ਸਮਾਨਾਰਥਕ ਕੋਸ਼ ਨੂੰ ਇਹ ਦਿੱਤਾ ਜਾਣਾ ਪੰਜਾਬੀ ਸਮਾਨਾਰਥਕ ਕੋਸ਼ ਜਗਤਾਰ ਸਿੰਘ ਸੋਖੀ ਦੀ ਕਿਤਾਬ ਇਹ ਸਾਡੀਆਂ ਨੇ 10 ਕਿਤਾਬਾਂ ਜਿਹਨਾਂ ਨੂੰ 2025 ਦੇ ਪੁਰਸਕਾਰ ਅਸੀਂ ਨਵੰਬਰ ਮਹੀਨੇ ਦੇ ਆਰੰਭ ਵਿੱਚ ਜਦੋਂ ਅਸੀਂ ਪੰਜਾਬੀ ਮਾਹਦੰਦ ਘਟਨੀ ਸਮਾਗਮ ਹੋਏਗਾ ਉਹਦੇ ਵਿੱਚ ਦੇਵਾਂਗੇ ਹਰੇਕ ਲੇਖਕ ਨੂੰ 31000 ਰੁਪਏ ਇੱਕ ਦਸ਼ਾਲਾ ਸਨਮਾਨ ਚੰਦ ਇਹਦੇ ਤਹਿਤ ਭੇਟ ਕੀਤਾ ਜਾਂਦਾ ਮੈਂ ਆਪਣੇ ਸਾਰੇ ਮਲੰਕਣਕਰਾਂ ਦਾ ਇਸ ਮਲੰਕਣ ਲਈ ਉਹਨਾਂ ਵੱਲੋਂ ਕੀਤੀ ਮਿਹਨਤ ਤੇ ਦਿੱਤੇ ਸਮੇਂ ਲਈ ਬਹੁਤ ਧੰਨਵਾਦ ਕਰਦਾ ਤੇ ਇਹ ਪੁਰਸਕਾਰ ਪ੍ਰਾਪਤ ਕਰਨ ਜਾ ਰਹੇ ਸਾਰੇ ਸਹਿਯੋਤਕਰਾਂ ਨੂੰ ਵਿਦਵਾਨਾਂ ਨੂੰ ਹਾਰਦਿਕ ਵਧਾਈ ਦਿੰਦਾ ਹਾਂ